ਇਨਕਲਾਬ ਇਨਕਲਾਬ ਜਿੰਦਾਬਾਦ ਬੋਲੇ ਸੋਨਿਆ ਹਾਲ ਆਰਾਮਪਰਾ ਫੂਲ ਵਾਲਿਓ ਇੱਕ ਤਰੀਕ ਵਾਸਤੇ ਤਿਆਰ ਹੋ ਬਹੁਤ ਦੁਖੀ ਕੀਤਾ ਇਹਨਾਂ ਨੇ ਇਹ ਸਾਰੇ ਰੋੜੇ ਰਾਹ ਦੇ ਚੁਗਦਿਓ ਇਹ ਕੰਡੇ ਚੁਗ ਦਿਓ ਕੰਮ ਕਰਨ ਦਾ ਨਜ਼ਾਰਾ ਆਊਗਾ 3 ਸਾਲ ਤਾਂ ਐਸੀ ਸਰਕਾਰ ਦੇ ਪਏ ਨੇ ਵੀਰੋ ਆ ਕੈਪਟਨ ਸਾਹਿਬ ਦਾ ਜੱਦੀ ਪਿੰਡ ਹੈ ਮਹਰਾਜ ਲੋਕਾਂ ਨੇ ਬਹੁਤ ਸਪੋਰਟ ਕੀਤੀ ਕਿ ਸਾਡਾ ਇਸ ਪਿੰਡ ਦਾ ਬਹੁਤ ਸਪੋਰਟ ਕੀਤੀ ਪਰ ਉਹਨੇ ਕਦੇ ਤੁਹਾਡੇ ਨਾਲ ਵਫਾ ਨਹੀਂ ਕੀਤੀ ਹੁਣ ਉਸ ਪਾਰਟੀ ਚਲਾ ਗਿਆ ਜਿਹੜੀ ਪਾਰਟੀ ਨੇ ਕਿਸਾਨਾਂ ਨੂੰ 1.5 ਸਾਲ ਬਿਠਾਈ ਰੱਖਿਆ 750 ਕਿਸਾਨ ਸ਼ਹੀਦ ਕਰਤਾ ਤੁਹਾਨੂੰ ਪੁੱਛ ਕੇ ਗਿਆ ਮਹਰਾਜ ਆ ਰਹੇ ਫਿਰ ਇਹ ਉਹ ਤੁਹਾਡੇ ਨਾਲ ਨਹੀਂ ਰਿਹਾ ਤੁਸੀਂ ਕਿਹ ਨਾਲ ਰਹੋ ਤੁਸੀਂ ਵੀ ਬਦਲ ਲਓ ਫਿਰ ਠੇਕਾ ਲਿਆ ਇਹਨਾਂ ਦਾ ਯਾਰ ਕਰਮਜੀਤ ਅਨਮੋਲ ਫਰੀਦਕੋਟ ਤੋਂ ਤੁਹਾਡਾ ਉਮੀਦਵਾਰ ਹੈ ਬਹੁਤ ਗਰੀਬ ਘਰ ਚੌਥਿਆ ਮੁੰਡਾ ਹੈ ਅਸੀਂ ਇਕੱਠੇ ਪੜਿਆ ਪਲੱਸ 1 ਪਲੱਸ 2 ਬੀ ਕਾਮ ਬੀਏ ਦੇ ਵਿੱਚ ਅਸੀਂ ਇਕੱਠੇ ਸੀ ਸਨਾਮ ਕਾਲਜ ਦੇ ਵਿੱਚ ਬਹੁਤ ਗਰੀਬੀ ਹੰਡਾਈ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਖੜਜਾ ਵੀਰ ਐਤ ਕੀ ਝਾੜੂ ਵਾਲਾ ਬੰਦਾ ਦੱਬ ਕੇ ਫਰੀਦਕੋਟ ਦਾ ਸਿੱਧਾ ਹੀ ਬੰਦਾ ਲੋਕ ਸਭਾ ਚ ਭੇਜੋ ਗਰੰਟੀ ਮੈਂ ਲੈ ਲੈਣਾ ਕਿ ਜਿਵੇਂ ਮੈਂ ਬੋਲਦਾ ਸੀ ਸੰਗਰੂਰ ਤੋਂ ਜਿੱਤ ਕੇ ਫਰੀਦਕੋਟ ਵਾਲਾ ਵੀ ਤੁਹਾਡਾ ਮੈਂ ਧੁੱਕੀ ਕੱਢੂ ਉਥੇ ਅਕਾਲੀ ਦਲ ਦਾ ਬੁਰਾ ਹਾਲ ਹੋਇਆ ਪਿਆ ਹੈ ਇੱਕ ਗੱਲ ਦੱਸਣ ਲੱਗਿਆ ਅੰਦਰਲੀ ਅੰਦਰਲੀ ਗੱਲ ਦੱਸਦਾ ਅੰਦਰਲੀ ਗਾਹਾਂ ਨਾਲ ਦੱਸਿਓ ਅਫਸਰਾਂ ਨੇ ਦੱਸਿਆ ਮੈਨੂੰ ਕੁਝ ਅਫਸਰ ਨਾਲ ਵੀ ਉਧਰ ਲਾਉਣੇ ਪੈਂਦੇ ਡਿਊਟੀ ਹਰ ਸਿਮਰਤ ਕੌਰ ਨਾਲ ਤੇ ਸੁਖਵੀਰ ਬਾਦਲ ਨਾਲ ਕਿਉਂਕਿ ਪੁਰਾਣੇ ਮੰਤਰੀ ਰਹੇ ਨੇ ਮੈਂ ਕਿਹਾ ਜੀ ਕਿਵੇਂ ਐ ਦੋਨਾਂ ਜੀਆਂ ਦਾ ਹਾਲ ਕੀ ਐ ਉਹ ਕਹਿੰਦਾ ਜੀ ਮੇਰਾ ਨਾਂ ਨਾ ਲਿਓ ਮੈਂ ਨਾਂ ਨਹੀਂ ਲੈਂਦਾ ਕਹਿੰਦਾ ਜੀ ਰਾਤ ਨੂੰ ਰੋ ਕੇ ਸੌਂਦੇ ਐ ਤੜਕੇ ਉੱਠ ਕੇ ਰੋਂਦੇ ਐ ਆ ਹਾਲ ਤੇ ਜੀ ਓਏ ਕਿਉਂ ਸੁਣਦਿਓ ਕਿਕਲੀ ਉਹਨਾਂ ਦੀ ਪਹਿਲੀ ਪਈ ਆ ਜਾਨ ਨਿਕਲੀ ਥੋੜੇ ਯਾਦ ਹੈ ਥੋੜੇ ਯਾਦ ਆ ਯਾਰ ਸੋ ਵੀਰ ਮੈਂ ਸਾਰੇ ਪੰਜਾਬ ਜਾ ਕੇ ਆਇਆ ਅੱਜ ਮੈਂ ਅਬੋਰ ਸੀ ਅਬੋਰ ਤਵਾ ਗਿੱਦੜਵਾਹੇ ਸੀ ਹੁਣ ਤੁਹਾਡੇ ਕੋਲੇ ਆਇਆ ਇਤਵਾ ਬਰਨਾਲੇ ਜਾਊਗਾ ਵੀ ਜਿੰਨਾ ਚਿਰ ਇਹਨਾਂ ਦੀਆਂ ਜੜਾਂ ਨਹੀਂ ਪਟੀਆਂ ਜਾਂਦੀਆਂ ਮੈਂ ਨਹੀਂ ਥੱਕਦਾ ਬਹੁਤ ਦੁਖੀ ਕੀਤਾ ਇਹਨਾਂ ਨੇ ਯਾਰ ਆ ਸੀ ਤਿੰਨੇ ਬੈਠੇ ਮੈਨੂੰ ਇਹ ਦੱਸੋ ਆ ਅਸੀਂ ਤਿੰਨੇ ਜਾਣੇ ਆ ਬਲਕਾਰ ਕਰਮਜੀਤ ਮੈਂ ਅਸੀਂ ਚੋਟੀ ਦੇ ਕਲਾਕਾਰ ਸੀ ਤਿੰਨੇ ਬਹੁਤ ਪੈਸੇ ਕਮਾਉਂਦੇ ਸੀ ਪੈਸੇ ਕਮਾਉਣੇ ਹੁੰਦੇ ਬਹੁਤ ਸਾਨੂੰ ਕੀ ਲੋੜ ਸੀ ਜੇ ਚੱਜ ਦੇ ਨਿਕਲੇ ਆਉਂਦੇ ਇਹ ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ ਸਾਨੂੰ ਲੋੜ ਤਾਂ ਪਈ ਕਿ ਸਾਡੀਆਂ ਅੱਖਾਂ ਸਾਹਮਣੇ ਪੰਜਾਬ ਨੂੰ ਲੁੱਟੀ ਜਾਂਦੇ ਫਿਰ ਅਸੀਂ ਇਹ ਕਿੰਨਾ ਚਿਰ ਬਰਦਾਸ਼ਤ ਕਰੀਏ ਇਹ ਥੋੜਾ ਪਿਆਰ ਹੈ ਜਿਹੜਾ ਇੱਥੇ ਤੱਕ ਪਹੁੰਚਾਤਾ ਇਹੀ ਇਹਨਾਂ ਨੂੰ ਦੁੱਖ ਹੈ ਕਿ ਆਮਕਰਾਂ ਦਾ ਮਿੰਦਰ ਮਾਸਟਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ ਇਨਕਲਾਬ ਜਿੰਦਾਬਾਦ ਬੋਲੇ ਸੋਨਿਆਲ ਲੈ ਵੀ ਕਰਤਾ ਕਰਤਾ ਕੰਮ ਤੁਸੀਂ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋੜ ਕੋਈ ਥਾਵੇ ਨਾ ਉਹ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਸੀ ਈਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਇਹਨਾਂ ਦੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਸੂਆਂ 'ਚ ਪਾਣੀ ਐ ਨੌਕਰੀਆਂ ਦੇਣ ਵਾਲੀ ਬੜੀ ਲੰਬੀ ਕਹਾਣੀ ਐ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਸਤਾ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਸਾਲੇ ਜੀਜੇ ਨੇ ਪੋਚੀ ਐ ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਹੈਗੇ ਭੁੱਖੜ ਵੇ ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਹੈਗੇ ਭੁੱਖੜ ਵੇ ਪਰ ਸੋ ਚੌਥੇ ਪਾਰਟੀ ਚ ਗੜਨਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਉ ਜੋ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਐ ਘੁੱਗੀ ਛੇਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ ਲਾ ਫਿਰ 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ ਬੋਲੇ ਸੋਨਿਆ ਤੋ ਪਹਿਲਾ ਗੱਜ ਕਿ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਧੰਨਵਾਦੀ ਆ ਮੇਰੇ ਵੱਡੇ ਭਾਈ ਸਰਦਾਰ ਭਗਵੰਤ ਸਿੰਘ ਮਾਨ ਮੁਖ ਮੰਤਰੀ ਪੰਜਾਬ ਦਾ ਜਿਨ੍ਹਾਂ ਨੇ ਮੈਨੂੰ ਬਾਬਾ ਫਰੀਦ ਦੀ ਧਰਤੀ ਧਰਤੀ ਤੋਂ ਟਿਕਟ ਦੇ ਕੇ ਨਵਾਜਿਆ ਤੇ ਸਭ ਤੋਂ ਵੱਡਾ ਧੰਨਵਾਦੀ ਤੁਹਾਡਾ ਕਿ ਕਦੋਂ ਦੇ ਫਿਰਦੇ ਹੋ ਤੁਸੀਂ ਇੱਥੇ ਤੋਂ ਪਿਛੇ ਖੜੇ ਹੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜੇ ਮੌਕਾ ਦਿਨੇ ਹੋ ਤਾਂ ਮੈਂ ਬਾਈ ਭਗਵੰਤ ਮਾਰ ਮੰਗੂ ਉਹਨਾਂ ਦੇ ਪੈੜਾਂ 'ਚ ਪੈੜਾਂ ਧਰ ਕੇ ਥੋੜੀ ਦਿਨ ਰਾਤ ਸੇਵਾ ਕਰੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਲਕਾਰ ਧੰਨਵਾਦ ਮੇਰੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ